ਹਾਂਜੀ ਬਾਈ ਜੀ, ਇਹ ਕੀ ਮਸਲਾ ਜੀ, ਅੱਜ ਤੁਸੀਂ ਮੀਡੀਆ ਨੂੰ ਬੁਲਾਇਆ ਜੀ?
ਮਸਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਨੂੰ ਵੇਖ ਕਰਕੇ ਜੀ, ਅੱਜ ਸਰਕਾਰ ਨੂੰ ਸਿਰਫ ਇੱਕ ਚੇਤਾਵਨੀ ਦੇਣ ਵਾਸਤੇ, ਚਾਹੇ ਉਹਨਾਂ ਨੂੰ ਜਗਾਉਣ ਵਾਸਤੇ ਵੀ ਸਰਕਾਰ ਜਦੋਂ ਬਾਅਦ ਦੇ ਵਿੱਚ ਆਉਣਾ ਤਾਂ ਅੱਜ ਹੱਲ ਜਿਹੜਾ ਪਹਿਲੋਂ ਮਸਲਾ ਵਾ, ਜਾਂ ਜਿਹੜਾ ਸਾਡੇ ਬੰਨ੍ਹਾਂ ਬੁੰਨ੍ਹਾਂ ਤੇ ਜਿਹੜੀ ਮਾੜੀ ਮੋਟੀ ਮਿੱਟੀ ਪੈਣ ਵਾਲੀ ਇਹ ਪਾਈ ਜਾਵੇ।
ਠੀਕ ਹੈ।
ਤੇ ਜਿਹੜੇ ਆ ਜਿਵੇਂ ਪੱਥਰ ਲੱਗਾ ਵਾ ਜੀ, ਇਹੋ ਜਿਹੇ ਸਾਡੇ ਇੱਥੇ ਪਿਛਲੀ ਵਾਰੀ ਵੀ 2023 ਦੇ ਵਿੱਚ ਡੀਸੀ ਸਾਹਿਬ ਨੂੰ ਅਸੀਂ ਤਿੰਨ ਚਾਰ ਵਾਰੀ ਜਾ ਕੇ ਉੱਥੇ ਤਰਨਤਾਰਨ ਜਾ ਕੇ ਉਹਨਾਂ ਨੂੰ ਮਿਲੇ ਆਂ ਵੀ ਸਾਡੇ ਆ ਜਿਹੜੇ ਆ ਇਹਨਾਂ ਨੂੰ ਮਤਲਬ ਜਿਹੜੇ ਢਾਹ ਲੱਗੀ ਆ, ਸਾਡੇ ਮਰੜੇ ਲਾਏ ਜਾਣ ਪੱਥਰ ਦੇ।
ਠੀਕ ਹੈ।
ਤੇ ਪੱਥਰ ਦੀ ਕੰਧ ਤੋਂ, ਪੱਥਰ ਦੇ ਮਰੜਿਆਂ ਤੋਂ ਬਿਨਾਂ ਕੋਈ ਹੱਲ ਨਹੀਂ ਇੱਥੇ, ਕਿਉਂ ਖੋਰਾ ਲੱਗ ਕੇ ਜਿਵੇਂ ਢਹਿੰਦਾ ਜਾਂਦਾ ਤੇ ਸਾਡਾ ਨੁਕਸਾਨ ਹੀ ਨੁਕਸਾਨ ਆ ਜਿੰਨਾ ਚਿਰ ਕੋਈ ਇੱਥੇ ਮਰੜੇ ਨਹੀਂ ਲੱਗਦੇ।
ਠੀਕ ਹੈ ਜੀ।
ਹਾਂਜੀ।
ਇਹ ਕਿਸ ਜਗ੍ਹਾ ਤੇ ਆਪਾਂ ਖੜੇ ਆਂ ਜੀ, ਕਿਹੜੇ ਕਿਹੜੇ ਪਿੰਡ ਦੀ ਜ਼ਮੀਨ ਹੈ?
ਇਹ ਜੀ ਪਿੰਡ ਰਸੂਲਪੁਰ ਦੇ, ਅਸੀਂ ਆਪਣੇ ਆਹ ਜਿਹੜੀ ਰਸੂਲਪੁਰ ਬੈਕਾਂ ਦੀ ਜ਼ਮੀਨ ਆ, ਰਸੂਲਪੁਰ ਪਿੰਡ ਸਾਡਾ ਪਿੱਛੇ ਆ।
ਠੀਕ ਹੈ।
ਤੇ ਜ਼ਮੀਨ ਜਿਹੜੇ ਹਿਸਾਬ ਨਾਲ ਵੰਡ ਦੇ ਮੁਤਾਬਕ ਕੋਈ ਆ ਬੰਨ੍ਹ ਦੇ ਪਿੱਛੇ, ਕੋਈ ਸਾਡੇ ਕੋਲ ਆ ਵਾ, ਕੋਈ ਆ ਥੱਲੇ ਦਰਿਆ ਦੇ ਵਿੱਚ।
ਠੀਕ ਹੈ।
ਇਹ ਤੋਂ ਅਗਲੇ ਬੰਨੇ ਰਾਮਸ ਵਾਲੇ ਦਾ ਰਕਬਾ ਵਾ ਨਾਲ।
ਹਾਂਜੀ।
ਨਾਲ ਇੱਥੇ ਪਾਰਲੇ ਬਰਨਾਲੇ ਵਾਲੇ ਏਰੀਏ ਦਾ, ਉਹਨਾਂ ਦਾ ਪਾਰਲਾ ਫਿਰੋਜ਼ਪੁਰ ਦਾ ਰਕਬਾ ਲੱਗ, ਹੱਦ ਤੇ ਆ ਬਿਲਕੁਲ ਫਿਰੋਜ਼ਪੁਰ ਦੀ ਤੇ ਤਰਨਤਾਰਨ ਜ਼ਿਲ੍ਹੇ ਦੀ ਹੱਦ ਤੇ।
ਠੀਕ ਹੈ ਜੀ।
ਤੇ ਇਹਦਾ ਇਹੋ ਹੀ ਆ ਵੀ ਜੇ ਸਾਡਾ ਕਿਸੇ ਹਿਸਾਬ ਨਾਲ ਸੁਣਵਾਈ ਹੁੰਦੀ ਆ, ਭਾਵੇਂ ਤੁਹਾਡੇ ਮਾਧਿਅਮ ਰਾਹੀਂ ਸਾਡਾ ਵੀ ਜੇ ਕੋਈ ਹੱਲ ਹੁੰਦਾ ਮਸਲਾ, ਸੰਸਥਾ ਨੂੰ ਵੀ ਸਾਡੀ ਅਪੀਲ ਆ ਵੀ ਤੁਸੀਂ ਵੀ ਜਿੰਨੀ ਜੋਗੇ ਸਾਨੂੰ ਸਾਥ ਦਿਓ, ਕੋਈ ਸਰਕਾਰਾਂ ਦਾ ਵੀ ਜਿਹਦੇ ਨਾਲ ਇਹ ਕੰਮ ਸਰਕਾਰ ਦਾ। ਤੇ ਸੰਸਥਾ ਤੇ ਸਾਡੀ ਉਹ ਚਲੋ ਰੱਬ ਤਰਸੀ ਕਰਦੇ, ਜਿੰਨਾ ਵੀ ਕਰਦੇ ਵੀ ਤੁਸੀਂ ਨਾਲ ਚੱਲ ਕੇ ਵੀ ਅਸੀਂ ਮਦਦ ਕਰੀਏ। ਤੇ ਬਾਕੀ ਸਰਕਾਰ ਦਾ, ਇਹ ਸਰਕਾਰ ਨੂੰ ਆ ਜਗ੍ਹਾ ਸੁੱਕੀ ਆ, ਜੇ ਇੱਥੇ ਅੱਜ ਵੀ ਪੱਥਰ ਆਉਂਦਾ ਵਾ, ਚਾਹੇ ਨਾਲ ਇਹਦੇ ਸਪਰ ਲੱਗਦੇ, ਚਾਹੇ ਪੱਥਰ ਲੱਗਣਾ ਸ਼ੁਰੂ ਹੋ ਜਾਂਦਾ, ਤੇ ਸਾਡਾ ਇਸ ਚੀਜ਼ ਦਾ ਫਾਇਦਾ, ਹੋਰ ਸਾਡਾ ਕੋਈ ਪ੍ਰਬੰਧ ਨਹੀਂ।
ਠੀਕ।
ਤੇ ਇੱਕ ਆ ਜਿਹੜੇ ਸਾਡੇ ਰਸਤੇ ਮਾੜੇ, ਉਹਨਾਂ ਦੇ ਵਿੱਚ ਮਿੱਟੀ ਪਾਈ ਜਾਵੇ। ਸਰਕਾਰ ਨੂੰ ਸਾਡੀ ਇਹ ਅਪੀਲ ਆ, ਕਿਉਂ ਸਰਕਾਰਾਂ ਕੋਲੇ ਸਾਰਾ ਕੁਝ, ਇਹਨਾਂ ਦੇ ਫਲੱਡ ਸਪੈਸ਼ਲ ਇਹਨਾਂ ਕੋਲੇ ਫਲੱਡ ਦੇ ਜਿਹੜੀ ਹੈ, ਜੋ ਵੀ ਸਾਰਾ ਕੁਝ ਇਹਨਾਂ ਕੋਲ ਖਰਚੇ ਇਹਨਾਂ ਦੇ ਖਾਤੇ 'ਚ ਜਮ੍ਹਾਂ ਹੁੰਦੇ ਆ।
ਬਜਟ ਵਗੈਰਾ ਆਉਂਦੇ ਆ।
ਤਾਂ ਬਜਟ ਬਿਲਕੁਲ ਇਹਨਾਂ ਕੋਲੇ ਜੀ ਪਹਿਲੋਂ ਰੱਖੇ ਹੁੰਦੇ ਇਹਨਾਂ ਨੇ ਸਾਰੇ।
ਹਾਂਜੀ।
ਤੇ ਜਿਸ ਤਰ੍ਹਾਂ ਸਾਡੇ ਨਾਲ 23 ਨਾਲ ਹੋਈ, ਤੇ ਗਾਂਹ ਸਰਕਾਰ ਨੂੰ ਇਹੋ ਹੀ ਅਪੀਲ ਆ ਵੀ ਸਾਡਾ 23 ਦੇ ਵਿੱਚ ਸਾਡੇ ਨਾਲ ਧੱਕਾ ਹੋਇਆ ਜੀ। ਤੇ ਗਾਂਹ ਜਿਹੜਾ ਕੋਈ ਮੰਨ ਲਾ ਜੇ ਕੋਈ ਅਫਸਰ ਲਾਉਣਾ ਵਾ, ਚਾਹੇ ਕੋਈ ਵੀ ਲਾਉਂਦੇ ਜੇ, ਤੇ ਆਪਦੇ ਤਰੀਕੇ ਦੇ ਨਾਲ ਕਿਉਂ ਆਣ ਕੇ ਜਿਹੜਾ ਨਾ ਗਰਾਊਂਡ ਤੇ ਵੇਖਿਆ ਜਾਵੇ, ਕਿਉਂ ਪਿੱਛੇ ਦੇਖ ਕੇ ਨਾ ਚਲੇ ਜਾਣ ਵੀ ਕੀ ਤੁਹਾਨੂੰ ਮੁਸ਼ਕਲ ਆ ਤੇ ਕੀ ਹੱਲ ਆ। ਕਿਉਂ ਅੱਜ ਹੱਲ ਹੋ ਸਕਦਾ ਕੋਈ ਪਾਣੀ ਆ ਜਿਹੜਾ ਪਾਣੀ ਆਉਂਦਾ ਸੀ ਅਗਸਤ ਸਤੰਬਰ ਦੇ ਵਿੱਚ, ਤੇ ਐਤਕੀਂ ਡੇਢ ਮਹੀਨਾ ਪਾਣੀ 1.75 ਮਹੀਨੇ ਪਹਿਲੋਂ ਆ ਗਿਆ।
ਠੀਕ ਹੈ ਜੀ।
ਅਜੇ ਤਾਂ ਸਾਡਾ ਜਿਹੜਾ ਪੱਠੇ ਝੋਨੇ ਲਾ ਕੇ ਅਜੇ ਬਾਹਰ ਹੋਏ ਆ ਤੇ ਅਜੇ ਉਦੋਂ ਖਰਚਾ ਕਰਨ ਡਏ ਤੇ ਉਧਰੋਂ ਪਾਣੀ ਅੱਜ ਹੀ ਮਤਲਬ ਇਹਨਾਂ ਨੇ ਉਤੋਂ ਹੈੱਡ ਵਰਕਸ ਤੋਂ ਛੱਡਤਾ। ਤੇ ਸਾਡੀ ਅਪੀਲ ਆ ਵੀ ਇਹ ਸਰਕਾਰ ਨੂੰ ਵੀ ਅਪੀਲ ਆ ਤੇ ਸੰਸਥਾ ਨੂੰ ਵੀ ਅਪੀਲ ਆ ਵੀ ਸਾਡਾ ਤਗੜੇ ਹੋ ਕੇ ਨਾਲ ਮਦਦ ਕਰੋ। ਇਹ ਜਿੱਥੇ ਹਰੀਕੇ ਤੋਂ ਧਰ ਕੇ ਤੋੜ ਹੀ, ਇਹ ਨਹੀਂ ਵੀ ਇਕੱਲੇ ਸਾਡੇ, ਸਾਰੇ ਹਰੇਕ ਨੂੰ ਖਤਰਾ ਜੀ। ਆਹ ਬੰਨ੍ਹ ਇੱਕ ਬੱਝਾ ਵਾ, ਬੰਨ੍ਹ ਦੇ ਉੱਪਰ ਜਿਹੜੀ ਇਹ ਅਕਾਲੀ ਸਰਕਾਰ ਦੇ ਵੇਲੇ ਉਦੋਂ ਸਾਡਾ ਰੋਡ ਬਣਿਆ ਵਾ, ਤੇ ਉਹ ਰੋਡ ਦੇ ਕਾਰਨ ਸਾਡਾ ਜਿਹੜਾ ਬੰਨ੍ਹ ਆ ਤੇ ਜਿਹਦਾ ਸਾਨੂੰ ਸਾਰੇ ਪਿੰਡਾਂ ਨੂੰ ਬਚਾ ਹੀ ਖੜਾ। ਜੇ ਇਹ ਟੁੱਟਦਾ ਵਾ ਤੇ ਫਿਰ ਅਗਲੇ ਬੰਨੇ ਲਾ ਲਓ ਵੀ ਇਹਦੋਂ 15 ਕਿਲੋਮੀਟਰ ਪਿਛਾਂਹ ਗਜਲਾਂ ਤੱਕ ਢਾਏ ਨੂੰ ਪਾਣੀ ਜਾ ਕੇ ਲੱਗਦਾ ਜੀ।
ਠੀਕ ਹੈ ਜੀ।
ਤੇ ਇਸ ਕਰਕੇ ਅਪੀਲ ਆ ਸਾਨੂੰ ਸਰਕਾਰ ਨੂੰ ਵੀ ਤੇ ਇਹਨਾਂ ਨੂੰ ਸਾਰਿਆਂ ਨੂੰ ਵੀ ਸਾਡਾ ਤਗੜੇ ਹੋ ਕੇ ਜਿੰਨਾ ਵੀ ਸਾਥ ਦੇ ਸਕਦੇ ਜੇ, ਤੇ ਸਰਕਾਰ ਆਣ ਕੇ ਇੱਥੇ ਅੱਜ ਕੋਈ ਸੁਣਵਾਈ ਕਰੇ ਤੇ ਤਾਂ ਹੀ ਫਿਰ ਸਾਡਾ ਹੱਲ ਹੋ ਜਾਂਦਾ, ਤੇ ਨਹੀਂ ਤੇ ਨਹੀਂ ਕੋਈ ਹੱਲ ਨਹੀਂ। ਇਹੋ ਹੀ ਬੇਨਤੀਆਂ ਜੀ। ਆਪ ਜੀ ਦਾ ਇੱਥੇ ਆਉਣ ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।